ਆਏ ਦਿਨ ਸਾਈਬਰ ਠੱਗੀ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ, ਪਰ ਜੇਕਰ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਟਾਈਮ ਸਿਰ ਇਸ ਠੱਗੀ ਦਾ ਪਤਾ ਚੱਲ ਜਾਵੇ ਤਾਂ ਸਮਾਂ ਰਹਿੰਦੇ ਹੀ ਲੋਕਾਂ ਦੀ ਜੋ ਖੂਨ ਪਸੀਨੇ ਦੀ ਕਮਾਈ ਹੈ ਉਸ ਨੂੰ ਰਿਕਵਰ ਕੀਤਾ ਜਾ ਸਕਦਾ ਹੈ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਪੁਲਿਸ ਦੇ ਵੱਲੋਂ ਇਹ ਵੱਡਾ ਹੁਣ ਦਾਅਵਾ ਕੀਤਾ ਗਿਆ ਹੈ। ਤਾਂ ਸਾਈਬਰ ਠੱਗੀਆਂ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਦੇਸ਼ ਭਰ ਦੇ ਵਿੱਚ ਲੋਕਾਂ ਦਾ ਕਰੋੜਾਂ ਰੁਪਇਆ ਸਾਈਬਰ ਠੱਗਾਂ ਦੇ ਹੱਥੀਂ ਚੜ੍ਹ ਕੇ ਉਹ ਆਪਣੇ ਪੈਸੇ ਗਵਾ ਰਹੇ ਨੇ। ਪਿਛਲੇ ਸਾਲਾਂ ਦੇ ਦੌਰਾਨ ਲੋਕਾਂ ਨਾਲ ਕਰੋੜਾਂ ਰੁਪਿਆਂ ਦੀ ਨਾ ਸਿਰਫ ਠੱਗੀ ਮਾਰੀ ਗਈ, ਸਗੋਂ ਪੁਲਿਸ ਦੀ ਮਦਦ ਦੇ ਨਾਲ ਲੋਕਾਂ ਦੇ ਪੈਸੇ ਰਿਕਵਰ ਵੀ ਕਰਵਾਏ ਗਏ ਹਨ। ਸਾਈਬਰ ਠੱਗੀ ਮਾਰਨ ਦੇ ਹੁਣ ਨਵੇਂ ਮਾਮਲੇ ਸਾਹਮਣੇ ਆ ਰਹੇ ਨੇ। Inspector Jatinder Singh cyber crime incharge ਨੇ ਦੱਸਿਆ ਕਿ ਕਿਸ ਤਰ੍ਹਾਂ ਲੋਕਾਂ ਨੂੰ ਸਿਲੰਡਰ ਦੀ ਕੇ ਵਾਈ ਸੀ ਕਰਨ ਨੂੰ ਲੈ ਕੇ, ਇਸ ਤੋਂ ਇਲਾਵਾ WhatsApp hack ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਤੇ ਫਿਰ ਉਹਨਾਂ ਦੇ ਕੋਲੋਂ ਠੱਗੀਆਂ ਮਾਰੀਆਂ ਜਾਂਦੀਆਂ ਨੇ। ਉੱਥੇ ਇਸ ਮੌਕੇ ਦੇ ਉੱਤੇ ਉਹਨਾਂ ਨੇ ਕਿਹਾ ਕਿ ਜੋ ਸਾਈਬਰ ਠੱਗ ਨੇ ਉਹਨਾਂ ਦੇ ਵੱਲੋਂ ਕਈ ਵਾਰ ਲੋਕਾਂ ਨੂੰ ਫੋਨ ਕੀਤਾ ਜਾਂਦਾ ਹੈ ਕਿ ਉਹਨਾਂ ਦਾ ਕੋਈ ਕੋਰੀਅਰ ਆਇਆ ਤੇ ਉਹਨਾਂ ਦੀ ਲੋਕੇਸ਼ਨ ਟਰੇਸ ਨਹੀਂ ਹੋ ਰਹੀ, ਜਿਸ ਕਰਕੇ ਉਹ ਪਹਿਲਾਂ ਇੱਕ ਉਹਨਾਂ ਨੂੰ ਲਿੰਕ ਦਿੰਦੇ ਨੇ ਤੇ ਲੋਕ ਜਿਵੇਂ ਹੀ ਉਸ ਲਿੰਕ ਨੂੰ ਡਾਊਨਲੋਡ ਕਰਦੇ ਨੇ ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਹਾਲਾਂਕਿ ਇਸ ਮੌਕੇ ਤੇ ਉਹਨਾਂ ਨੇ ਉਦਾਹਰਣ ਦਿੰਦੇ ਹੋਏ ਦੱਸਿਆ ਕਿ ਇੱਕ ਵਰਧਮਾਨ ਗਰੁੱਪ ਦੇ ਜੋ ਮੁਖੀ ਨੇ ਉਹਨਾਂ ਦੇ ਨਾਲ ਸੱਤ ਕਰੋੜ ਰੁਪਏ ਦੀ ਅਜਿਹੀ ਤਰੀਕੇ ਨਾਲ ਠੱਗੀ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਚੌਵੀ ਘੰਟਿਆਂ ਦੇ ਅੰਦਰ ਹੀ ਸੱਤ ਕਰੋੜ ਰੁਪਏ ਰਿਕਵਰ ਕਰ ਲਏ ਸੀ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਹੋਰ ਉਦਾਹਰਨ ਦਿੰਦੇ ਹੋਏ ਦੱਸਿਆ ਕਿ ਲੁਧਿਆਣਾ ਦੇ ਇੱਕ ਨਾਮੀ ਕਾਰੋਬਾਰੀ ਦੇ ਨਾਲ ਵੀ ਨੜਿਨਵੇਂ ਲੱਖ ਰੁਪਏ ਦੀ ਠੱਗੀ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਵੀ ਜਦੋਂ ਇਸ ਦੀ ਸੂਚਨਾ ਦਿੱਤੀ ਤਾਂ ਨੜਿਨਵੇਂ ਲੱਖ ਰੁਪਏ ਵੀ ਤੁਰੰਤ ਠੱਗਾਂ ਦੇ ਵੱਲੋਂ ਜੋ ਸੀ ਉਹ ਠੱਗੀ ਮਾਰੀ ਗਈ ਸੀ, ਉਸ ਨੂੰ ਵੀ ਰਿਕਵਰ ਕਰ ਲਿਆ ਗਿਆ ਸੀ। ਉੱਥੇ ਹੀ ਹੁਣ ਇਹਨਾਂ ਨੇ ਦੱਸਿਆ ਕਿ ਜੋ ਲੋਕ ਨੇ ਉਹਨਾਂ ਨੂੰ ਥੋੜੀ ਜਿਹੀ ਸਤਰਕ ਹੋਣ ਦੀ ਜ਼ਰੂਰਤ ਹੈ। ਜੇਕਰ ਕੋਈ ਵੀ ਕਿਸੇ ਅਨਨੋਨ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਉਸ ਨੂੰ ਉਹ ਨਾ ਚੁੱਕਣ, ਜਾਂ ਫਿਰ ਜੇਕਰ ਕੋਈ ਉਹਨਾਂ ਨੂੰ ਫੋਨ ਦੇ ਵਿੱਚ ਮੈਸੇਜ ਆਉਂਦਾ ਹੈ, ਲਿੰਕ ਡਾਊਨਲੋਡ ਕਰਨ ਦੇ ਲਈ ਕਿਹਾ ਜਾਂਦਾ ਹੈ, ਤਾਂ ਉਹ ਅਜਿਹੀ ਗਲਤੀ ਕਦੇ ਵੀ ਨਾ ਕਰਨ, ਜਾਂ ਫਿਰ ਜੇਕਰ ਕੋਈ ਟ੍ਰੇਡਿੰਗ ਐਪ ਵਗੈਰਾ ਹੈ ਤਾਂ ਉਸ ਦੇ ਵੀ ਚੰਗੀ ਤਰ੍ਹਾਂ ਉਹ ਜਾਂਚ ਪੜਤਾਲ ਕਰਕੇ ਹੀ ਉਸ ਦੇ ਨਾਲ ਪੰਗਾ ਲੈਣ।
ਦੇਖੋ ਜੀ, ਪਹਿਲਾਂ ਤਾਂ thank you ਤੁਹਾਡਾ, ਤੁਸੀਂ ਜਿਹੜਾ ਮੀਡੀਆ ਰਾਹੀਂ ਲੋਕਾਂ ਨੂੰ ਵੱਖ-ਵੱਖ ਤਰੀਕੇ ਦੇ ਨਾਲ ਅਵੇਅਰ ਕਰਦੇ ਰਹਿੰਦੇ ਹੋ ਤਾਂ ਜੋ ਉਹ ਜਿਹੜੀ ਉਹ ਸਾਈਬਰ ਠੱਗੀ ਤੋਂ ਬਚ ਸਕਣ। ਅਤੇ ਇਹ ਆਪਣੇ ਯਤਨਾਂ ਸਦਕਾ ਹੀ ਜਿਹੜੇ ਹੈ ਜਿਹੜੇ ਆ ਉੱਨੀ ਸੌ ਤੀਹ ਨੂੰ ਅਸੀਂ ਘਰ ਘਰ ਤੱਕ, ਹਰੇਕ ਲੋਕਾਂ ਤੱਕ ਉੱਨੀ ਸੌ ਤੀਹ ਵਾਲਾ ਜਿਹੜਾ ਮੈਸੇਜ ਪਹੁੰਚਾਉਣ 'ਚ ਵੀ ਕਾਮਯਾਬ ਹੋਏ ਹਾਂ। ਅਤੇ ਅੱਛਾ, ਜਿਹੜੇ ਮਸਲੇ ਆ, ਉਹ ਮਾਮਲੇ ਉਹ ਕਿਵੇਂ ਦੇ ਸਾਹਮਣੇ ਆ ਰਹੇ ਆ? ਅੱਜ ਕੱਲ੍ਹ ਬਹੁਤ ਸਾਰਾ ਅੱਜ ਕੱਲ੍ਹ WhatsApp ਦੇ ਉੱਤੇ ਇੱਕ ਮੈਸੇਜ ਭੇਜਿਆ ਜਾ ਰਿਹਾ ਵੀ ਤੁਹਾਡਾ ਕੋਰੀਅਰ ਆਇਆ, ਕੋਰੀਅਰ 'ਤੇ ਇਹ ਤੁਹਾਡੀ ਲੋਕੇਸ਼ਨ ਜਿਹੜੀ ਹੈ ਉਹ ਟਰੇਸ ਨਹੀਂ ਹੋ ਰਹੀ। ਇੱਕ ਲਿੰਕ ਨੂੰ ਕਲਿੱਕ ਕਰਨ ਲਈ ਕਿਹਾ ਜਾਂਦਾ ਵੀ ਤੁਹਾਡੀ ਲੋਕੇਸ਼ਨ ਜਿਹੜੀ ਉਹ ਟਰੇਸ ਹੋ ਜਾਵੇ ਅਤੇ ਕੋਰੀਅਰ ਬੋਆਏ ਤੁਹਾਨੂੰ ਤੁਹਾਡਾ ਇਹ ਜਿਹੜੀ ਆ ਉਹ ਸਰਚ ਕਰ ਰਿਹਾ ਤੁਹਾਡਾ ਘਰ, ਅਤੇ ਉਹ ਜਦੋਂ ਤੁਸੀਂ ਇਹਦੇ 'ਤੇ ਕਲਿੱਕ ਕਰਦੇ ਹੋ ਤੁਹਾਡਾ WhatsApp hack ਹੋ ਜਾਂਦਾ ਅਤੇ ਤੁਹਾਡਾ ਤੁਹਾਡਾ ਜਿਹੜਾ WhatsApp ਦਾ ਐਕਸੈਸ ਤੁਹਾਡੇ ਕੋਲ ਨਹੀਂ ਰਹਿੰਦਾ ਅਤੇ ਤੁਹਾਡੇ ਜਿੰਨੇ ਦੋਸਤਾਂ ਨੂੰ, ਮਿੱਤਰਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਮੈਸੇਜ ਭੇਜ ਕੇ ਪੈਸੇ ਮੰਗੇ ਜਾ ਰਹੇ ਹੈ। ਇੱਕ ਕੋਈ ਮਾਮਲਾ ਤਾਂ ਸਾ- ਇੱਕ ਹੋਰ ਕੇਸ, ਇੱਕ ਨਵੀਂ ਮੋਡਸ ਆਪਰੈਂਡੀ ਵੀ ਸਾਡੇ ਧਿਆਨ 'ਚ ਆਈ ਹੈ। ਇੱਕ ਨੈਸ਼ਨਲ ਨਿਊਜ਼ ਚੈਨਲ ਵੱਲੋਂ ਵੀ ਇਹਦੇ 'ਤੇ ਅਵੇਅਰਨੈਸ ਕੀਤੀ ਗਈ ਸੀਗੀ। ਅਸੀਂ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਹੋ ਸਕਦਾ ਇਸ ਤਰ੍ਹਾਂ ਦਾ ਇਸ ਤਰ੍ਹਾਂ ਤੁਹਾਡੇ ਨਾਲ ਸਾਈਬਰ ਠੱਗੀ ਹੋ ਸਕਦੀ ਹੈ। ਕੋਈ ਵਿਆਹ ਸ਼ਾਦੀ ਦਾ ਕਾਰਡ, ਜਿਵੇਂ ਕਿ ਅੱਜ ਕੱਲ੍ਹ ਵਿਆਹ ਸ਼ਾਦੀਆਂ ਦਾ ਸੀਜ਼ਨ ਹੈਗਾ, ਅਤੇ ਇਸ ਤਰ੍ਹਾਂ ਦਾ ਕੋਈ ਕਾਰਡ ਕਾਰਡ ਕੋਈ ਪੀ ਡੀ ਐਫ ਜਾਂ ਏ ਪੀ ਕੇ ਫਾਈਲ ਤੁਹਾਨੂੰ ਭੇਜ ਕੇ ਤੁਹਾਡੇ ਮੋਬਾਈਲ ਡਿਵਾਈਸ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਮੈਲਵੇਅਰ ਜਾਂ ਕੋਈ ਇਸ ਤਰ੍ਹਾਂ ਦੇ ਦੀ ਫਾਈਲ ਇੰਸਟਾਲ ਕਰਾ ਕੇ ਤੁਹਾਡੇ ਮੋਬਾਈਲ ਦਾ ਐਕਸੈਸ ਲਿਆ ਜਾ ਸਕਦਾ ਇਹਦੀ, ਅਤੇ ਤੁਹਾਡੇ ਜਿਹੜੇ ਮੋਬਾਈਲ ਦੇ ਨਾਲ ਲਿੰਕ ਜਿਹੜੇ ਬੈਂਕ ਖਾਤੇ ਆ, ਉਹਦੇ 'ਚੋਂ ਪੈਸੇ ਜਿਹੜੇ ਆ ਉਹ ਸਾਈਬਰ ਠੱਗੀ ਨਾਲ ਕੱਢੇ ਜਾ ਸਕਦੇ ਆ। ਤੋ ਇਸ ਤਰ੍ਹਾਂ ਦੇ ਜਿਹੜੇ ਇਹ ਕੇਸ ਹਜੇ ਤੱਕ ਕੋਈ ਰਿਪੋਰਟ ਨਹੀਂ ਹੋਇਆ, ਪਰ ਅਸੀਂ ਆਸ ਕਰਦੇ ਹਾਂ ਵੀ ਇਸ ਤਰ੍ਹਾਂ ਦਾ ਕੇਸ ਰਿਪੋਰਟ ਹੋਵੇ ਵੀ ਨਾ ਅਤੇ ਲੋਕ ਪਹਿਲਾਂ ਹੀ ਜਿਹੜੇ ਅਵੇਅਰ ਹੋ ਜਾਣ।
ਲੋਕ ਅਵੇਅਰ ਰਹਿਣ। ਸਰ, ਇਹ ਗੈਸ ਦੀ ਕੇ ਵਾਈ ਸੀ ਨੂੰ ਲੈ ਕੇ ਵੀ ਅੱਜ ਕੱਲ੍ਹ ਬੜੇ ਮਾਮਲੇ ਚੱਲ ਰਹੇ ਨੇ, ਲੋਕਾਂ ਨੂੰ ਫੋਨ ਆਉਂਦੇ ਆ ਵੀ ਸਿਲੰਡਰ ਤੁਹਾਡਾ ਆਏਗਾ ਨਹੀਂ, ਸੋ ਉਹ ਵੀ ਉਹਨਾਂ ਨੂੰ ਲੋਕਾਂ ਨੂੰ ਕੀ ਜਾਗਰੂਕ ਕਰੋਗੇ ਇਹਨੂੰ ਲੈ ਕੇ?
ਬਿਲਕੁਲ ਜੀ, ਇਸ ਤਰ੍ਹਾਂ ਦੇ ਵੀ ਦੇ ਕੇਸ ਵੀ ਜਿਹੜੇ ਹੈਗੇ ਉਹ ਸਾਹਮਣੇ ਆਏ ਆ। ਇਹਦੇ ਵਿੱਚ ਇਸ ਕੀ ਇਨਵੈਸਟੀਗੇਸ਼ਨ ਵੀ ਅਸੀਂ ਇਹ ਕੇਸ ਦੇ ਵਿੱਚ ਕਰ ਰਹੇ ਹਾਂ ਵੀ ਤੁਹਾਨੂੰ ਕੋਈ ਕੇ ਵਾਈ ਸੀ ਕਰਨ ਦੇ ਲਈ ਵੀ ਤੁਹਾਡੇ ਗੈਸ ਦੀ ਜਿਹੜੀ ਹੈ ਕਨੈਕਸ਼ਨ ਜਿਹੜਾ ਆ ਉਹਦੀ ਕੇ ਵਾਈ ਸੀ ਹੋਣ ਵਾਲੀ ਹੈ, ਜਾਂ ਤੁਸੀਂ ਜੇ ਕੋਈ ਗੂਗਲ ਤੋਂ ਨੰਬਰ ਲੈ ਲੈਂਦੇ ਹੋ ਅਤੇ ਵੀ ਬੁਕਿੰਗ ਕਰਾਉਣ ਦੇ ਲਈ, ਅਤੇ ਉਦੋਂ ਵੀ ਤੁਹਾਡੀ ਜਿਹੜੀ ਹੈ ਤੁਹਾਡੀ ਡਿਟੇਲ ਲੈ ਕੇ ਤੁਹਾਡੀ ਮੋਬਾਇਲ ਦਾ ਐਕਸੈਸ ਲੈ ਲਿਆ ਜਾਂਦਾ, ਜਾਂ ਤੁਹਾਡੇ ਕੋਲ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਐਪ ਇੰਸਟਾਲ ਕਰਾ ਦਿੱਤੀ ਜਾਂਦੀ ਹੈ ਅਤੇ ਜਿਹਦੇ ਨਾਲ ਤੁਹਾਡੇ ਨਾਲ ਸਾਈਬਰ ਠੱਗੀ ਹੋ ਸਕਦੀ ਹੈ।
ਸਰ, ਲੋਕਾਂ ਨੂੰ ਕਿਵੇਂ ਅ, ਜਾਗਰੂਕ ਕਰੋਗੇ? ਤੇ ਖਾਸ ਕਰਕੇ ਅਸੀਂ ਦੇਖਿਆ ਕਿ ਲੁਧਿਆਣਾ ਜਿਹੜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈਗਾ, ਬੜਾ ਐਕਟਿਵ ਹੈਗਾ, ਲੋਕਾਂ ਦੇ ਕਰੋੜਾਂ ਰੁਪਏ ਜਿਹੜੇ ਵਾਪਸ ਕਰਾਏ ਆ, ਸੋ ਉਹ ਕਿੱਦਾਂ ਵਾਪਸ ਆਏ, ਕਿੰਨੇ ਆਏ ਤੇ ਕੀ ਲੋਕਾਂ ਨੂੰ?
ਬਿਲਕੁਲ ਜੀ, ਇਹਦੇ 'ਚ ਆਮ ਪਬਲਿਕ ਨੇ ਵੀ ਜਿਨ੍ਹਾਂ ਨਾਲ ਸਾਈਬਰ ਠੱਗੀ ਹੋਈ ਸੀ, ਉਹਨਾਂ ਦਾ ਵੀ ਥੋੜ੍ਹਾ ਜਿਹਾ ਇਹ ਹੈਗਾ ਵੀ ਉਹਨਾਂ ਨੇ ਇਮੀਡੀਏਟ ਕੰਪਲੇਂਟ ਕੀਤੀ ਉੱਨੀ ਸੌ ਤੀਹ 'ਤੇ। ਜਦੋਂ ਤੁਸੀਂ ਕੰਪਲੇਂਟ ਕਰਦੇ ਹੋ, ਤੁਹਾਡੇ ਪੈਸੇ ਜਿਹੜੇ ਆ ਫਰੀਜ਼ ਹੋ ਜਾਂਦੇ ਆ, ਔਰ ਜਿਨ੍ਹਾਂ ਦੇ ਪੈਸੇ ਫਰੀਜ਼ ਹੋ ਜਾਂਦੇ ਆ, ਸਾਡੀ ਸਾਈਬਰ ਪੁਲਿਸ ਸਟੇਸ਼ਨ ਵੱਲੋਂ ਉਹ ਇੱਕ ਜਿਹੜਾ ਬਹੁਤ ਵਧੀਆ ਪ੍ਰੋਸੈਸ ਪੰਜਾਬ ਸਰਕਾਰ ਨੇ ਅਤੇ ਮਾਨਯੋਗ ਹਾਈ ਕੋਰਟ ਵੱਲੋਂ ਵੀ ਜਿਹੜੀਆਂ ਹਦਾਇਤਾਂ ਤੋਂ ਜਾਰੀ ਹੋਇਆ ਵੀ ਉੱਨੀ ਸੌ ਤੀਹ ਦੇ ਰਿਗਾਰਡਿੰਗ ਕੰਪਲੇਂਟਸ ਦੇ ਵਿੱਚ ਅਸੀਂ ਜਿਹੜੇ ਉਹ ਪੈਸੇ ਜਲਦੀ ਤੋਂ ਜਲਦੀ ਵਾਪਸ ਕਰਵਾ ਦਿੰਦੇ ਹਾਂ ਅਤੇ ਥਰੂ ਕੋਰਟ ਆਰਡਰ। ਅਤੇ ਇਹ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈਗੀ ਹੈ ਵੀ ਜੇ ਕਿਸੇ ਨਾਲ ਸਾਈਬਰ ਠੱਗੀ ਹੋ ਜਾਂਦੀ ਹੈ ਤਾਂ ਉਹ ਕੰਪਲੇਂਟ ਜ਼ਰੂਰ ਰਜਿਸਟਰ ਕਰਾਵੇ, ਉੱਨੀ ਸੌ ਤੀਹ ਨੂੰ ਅਪਰੋਚ ਜ਼ਰੂਰ ਕਰੇ, ਤਾਂ ਜੋ ਤੁਹਾਡੇ ਪੈਸੇ ਆ ਉਹ ਵਾਪਸ ਹੋ ਸਕਣ।
ਸਰ, ਆਖਰੀ ਸਵਾਲ ਹੈ, ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ ਕਿ ਲੋਕ ਅਵੇਅਰ ਰਹਿਣ ਇਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਵੀ ਕਿਸੇ ਅਨਨੋਨ ਜਾਂ ਕਿਸੇ ਵੀ ਸਟ੍ਰੇਂਜਰ ਦਾ ਕੋਈ ਮੈਸੇਜ ਆਉਂਦਾ, ਕੋਈ ਫਾਈਲ ਭੇਜਦਾ, ਕੋਈ ਪੀ ਡੀ ਐਫ ਫਾਈਲ ਭੇਜਦਾ, ਉਹਨੂੰ ਇੰਸਟਾਲ ਨਾ ਕਰੋ। ਅਤੇ ਦੂਸਰਾ, ਆਪਣਾ ਕੋਈ ਵੀ ਮੋਬਾਈਲ ਨੰਬਰ ਜਿਹੜਾ ਤੁਸੀਂ ਤੁਹਾਡੇ ਬੈਂਕ ਅਕਾਊਂਟਸ ਨਾਲ ਜਾਂ ਕਿਸੇ ਫਾਈਨੈਂਸ਼ੀਅਲ ਵਾਇਲਟ ਨਾਲ ਲਿੰਕ ਹੈਗਾ, ਉਹਦੇ 'ਤੇ ਕੋਈ ਵੀ ਬਿਜ਼ਨਸ ਜਾਂ ਆਪਣਾ ਕਮਿਊਨੀਕੇਸ਼ਨ ਨਾ ਕਰੋ, ਤਾਂ ਜੋ ਇਸ ਤਰ੍ਹਾਂ ਦੀਆਂ ਜਿਹੜੀਆਂ ਮੋਡਸ ਆਪਰੈਂਡੀ ਹੈਗੀਆਂ ਸਾਈਬਰ ਠੱਗਾਂ ਦੁਆਰਾ ਵਰਤੀਆਂ ਜਾਂਦੀਆਂ, ਉਸ ਤੋਂ ਅਵੇਅਰ ਰਿਹਾ ਜਾ ਸਕੇ ਅਤੇ ਸਾਈਬਰ ਠੱਗੀ ਤੋਂ ਬਚਿਆ ਜਾਵੇ।